ਲੰਗੀ 24 ਮਈ ਨੂੰ ਸਰਹੰਦ ਨਹਿਰ ਕਿਨਾਰੇ ਵਾਪਰੇ ਭਿਆਨਕ ਸੜਕੀ ਹਾਦਸੇ ਵਿੱਚ ਚਾਰ ਸ਼ਰਧਾਲੂਆਂ ਦੀ ਮੌਤ ਨਾਲ ਸੋਗ ਦੀ ਲਹਿਰ ਤੋਂ ਲੋਕੀ ਅਜੇ ਵੀ ਉੱबरे ਨਹੀਂ ਸਨ ਕਿ ਫਿਰ ਦੇਰ ਰਾਤ ਇਸ ਸੜਕ ਉੱਪਰ ਇੱਕ ਹੋਰ ਦਰਦਨਾਕ ਸੜਕੀ ਹਾਦਸਾ ਵਾਪਰ ਗਿਆ ਜਿਸ ਵਿੱਚ ਨੌਜਵਾਨ ਨikhil Sharma ਜਿਸ ਦੀ ਉਮਰ 23 ਸਾਲ ਵਾਸੀ ਨੂਰਪੁਰ ਬੇਦੀ ਦੀ ਮੌਤ ਹੋ ਗਈ ਜਦਕਿ ਉਸ ਦਾ ਇੱਕ ਸਾਥੀ ਆਕਾਸ਼ਦੀਪ ਗੰਮੀਰ ਵੀ ਜ਼ਖਮੀ ਹੋ ਗਿਆ ਪ੍ਰਾਪਤ ਜਾਣਕਾਰੀ ਅਨੁਸਾਰ ਨੀਕਲ ਸ਼ਰਮਾ ਜੋ ਕਿ ਰੈਡੀਮੇਡ ਦੀ ਦੁਕਾਨ ਕਰਦਾ ਜੋ ਕੱਲ ਆਪਣੇ ਸਾਥੀ ਕਾਸ਼ਦੀਪ ਨਾਲ ਕਾਰ ਤੇ ਸਵਾਰ ਹੋ ਕੇ ਲੁਧਿਆਣਾ ਵੀ ਦੁਕਾਨ ਦਾ ਸਮਾਨ ਖਰੀਦਣ ਲਈ ਜਾ ਰਹੇ ਸਨ ਤਾਂ ਰਾਤੀ ਕਰੀਬ 9 ਵਜੇ ਜਦੋਂ ਉਹ ਰੋਪੜ ਤੋਂ ਸਰੰਦ ਨਹਿਰ ਕਿਨਾਰੇ ਬਣੀ ਸੜਕ ਤੇ ਜਦੋਂ ਪਵਾਦ ਪੁਲ ਨੇੜੇ ਪੁੱਜੇ ਤਾਂ ਇੱਕ ਟਰੈਕਟਰ ਟਰਾਲੀ ਜਿਸ ਵਿੱਚ ਲੱਕੜ ਭਰੀ ਹੋਈ ਸੀ ਤੇ ਉਹਨਾਂ ਦੀ ਕਾਰ ਉਸ ਦੇ ਪਿੱਛੇ ਝਾਟ ਕਰਾਈ ਇਸ ਟਰੈਕਟਰ ਟਰਾਲੀ ਵਿੱਚ ਲੱਕੜ ਬਾਹਰ ਤੱਕ ਭਰੀ ਹੋਈ ਸੀ ਤੇ ਪਿੱਛੇ ਕੋਈ ਵੀ ਰਿਫਲੈਕਟਰ ਨਹੀਂ ਲੱਗਿਆ ਸੀ ਟਰੈਕਟਰ ਟਰਾਲੀ ਚਾਲਕ ਨੇ ਇੱਕਦਮ ਬ੍ਰੇਕ ਲਗਾ ਦਿੱਤੀ ਜਿਸ ਕਾਰਨ ਪਿੱਛੋਂ ਆਰੀ ਨikhil Sharma ਦੀ ਕਾਰ ਇਸ ਨਾਲ ਝਾਟ ਕਰਾਈ ਹਾਂਜੀ ਭਾਜੀ ਨਾਮ ਦੱਸਿਓ ਆਪਣਾ ਤੁਨੋਜਪਰੀ ਤੇ ਕਿਹੜੀ ਜਗ੍ਹਾ ਤੋਂ ਨੂਰਪੁਰ 베ਦੀ ਤੋਂ ਹੈ ਤੇ ਕੀ ਹੋਇਆ ਜੀ ਭਾਜੀ ਨੂਰਪੁਰ 베ਦੀ ਤੋਂ Nikhil Lotia ਨਾਮ ਦਾ ਮੁੰਡਾ ਸਾਡਾ ਭਤੀਜਾ ਲੁਧਿਆਣੇ ਕਿਸੇ ਕੰਮ ਕਾਸ਼ ਜਾ ਰਿਹਾ ਇਹਦੇ ਜੀ ਰਸਤੇ ਵਿੱਚ ਇੱਕ ਟਰੈਕਟਰ ਜਿਹਨਾਂ ਕੇ ওভারਲੋਡ ਵੇਟ ਲੱਧਿਆ ਪਤਾ ਲੱਕੜੀ ਲੱਦੀ ਵੀ ਸੀ। ਇੱਕਦਮ ਰਸਤੇ ਕੇ ਬ੍ਰੇਕ ਲਗਾ ਦਿੱਤੀ ਜੀ ਤੇ i20 ਕਾਰ ਜਿਹੜੀ ਇਹਦੇ ਵਿੱਚ ਜਾ ਕੇ ਵੱਜੀ ਜੀ ਤੇ ਨੀਕਲ ਲੋਟੀਆ ਨਾਮ ਦੇ ਬੰਦੇ ਦੀ ਮੌਕੇ ਤੇ ਮੌਤ ਹੋ ਗਈ। ਇੱਕ ਮੁੰਡਾ ਹੋਰ ਨਾਲ ਦਾ ਜੀ, પ્રકાશਦੀਪ ਉਹ ਪੀਜੀਆਈ ਰੈਫਰ ਕਰ ਦਿੱਤਾ ਹੈ। ਉਹ ਵੀ ਇਸ ਟਾਈਮ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਜੀ। ਬਹੁਤ ਮੰਦਭਾਗੀ ਘਟਨਾ ਹੈ। ਮੰਨ ਕੇ ਕਰਦਾ। ਸਾਡੀ ਸਰਕਾਰ ਤੋਂ ਇਹ ਮੰਗ ਹੈ ਜੀ ਕਿ ਜਿਹੜੇ ਟਰੈਕਟਰ ਐ ਟਰਾਲੀਆਂ ਇਹਨਾਂ ਨੂੰ ਰਿਫਲੈਕਟਰ ਵਗੈਰਾ ਲਾਏ ਜਾਣ ਔਰ ਜਿਹੜੇ ਨਹੀਂ ਲਗਾਗਾ ਘੁੰਮਦੇ ਇਦਾਂ ਦਾ ਓਵਰਲੋਡ ਵਜਨ ਐ ਇਹਨਾਂ ਨੂੰ ਸਖਤ ਤੇ ਸਖਤ ਕਾਰਵਾਈ ਕੀਤੀ ਜਾਵੇ। ਠੀਕ। ਅੱਜ ਕੀ ਨਾਮਾ ਤੁਹਾਡਾ ਕਿਹੜੀ ਜਗ੍ਹਾ? ਸੁਨੀਲ ਕੁਮਾਰ ਜੀ ਪਿੰਡ ਨੂਰਪ੍ਰਵੇਦੀ ਨੂਰਪ੍ਰਵੇਦੀ ਕੀ ਹੋਇਆ? ਇਹ ਸਾਡਾ ਇੱਕ ਨikhil ਕੁਮਾਰ ਲੜਕਾ ਨੂਰਪ੍ਰਵੇਦੀ ਤੋਂ ਆ ਰਿਹਾ ਜੀ Nikhil Sharma ਸਾਨੂੰ ਸੰਜੀਵ ਸੰਜੀਵ ਸ਼ਰਮਾ ਜੀ ਨੂਰਪ੍ਰਵੇਦੀ ਤੋਂ ਲੁਧਿਆਣੇ ਨੂੰ ਜਾ ਰਹੇ ਤੇ ਜਿੱਥੇ ਕੀ ਇੱਕ ਚਮਕੋਰ ਸਾਹ ਵੱਲ ਤੋਂ ਧਰਹਾਈ ਵਾਲੀ ਸਾਈਡ ਨੂੰ ਇੱਕ ਓਵਰਲੋਡ ਟਰੈਲੀ ਆ ਰਹੀ ਸੀ ਜਿਸ ਦੇ ਵਿੱਚ ਬਹੁਤ ਜ਼ਿਆਦਾ ਓਵਰਲੋਡ ਲੱਕੜੀ ਲੱਦੀ ਹੋਈ ਸੀ ਉਸ ਨੇ ਅਚਾਨਕ ਬ੍ਰੇਕ ਲਾਤੀ ਜਿਸ ਨਾਲ ਗੱਡੀ ਦੀ ਵਿੱਚ ਟੱਕਰ ਹੋ ਗਈ ਜਿਸ ਦੇ ਵਿੱਚ ਨikhil Sharma ਦੀ ਤਾਂ मौके ਤੇ ਹੀ ਮੌਤ ਹੋ ਗਈ ਜੀ ਇੱਕ ਬੰਦਾ ਹਜੇ ਜਿਹੜਾ ਦੂਆ ਵਿਅਕਤੀ ਤਾਂ ਆਕਾਸ਼ ਸ਼ਰਮਾ ਆਕਾਸ਼ ਆਕਾਸ਼ ਕਿਆਨ ਆਕਾਸ਼ ਦੀਪ ਜੀ ਉਹ ਪੀਜੀਆਈ ਨੂੰ ਰੈਫਰ ਕੀਤਾ ਵਾ ਜੀ ਸੀਰੀਅਸ ਹੈ ਜੀ ਉਹ ਜਿਹੜਾ ਨਿਕਲ ਕਿੱਥੋਂ ਕਿੱਥੇ ਜਾ ਰਿਹਾ ਇਹ ਨੂਰਪੁਰ ਵੇਦੀ ਤੋਂ ਲੁਧਿਆਣੇ ਨੂੰ ਜਾ ਰਹੇ ਤੇ ਜੀ ਰੇਡੀਮੇਡ ਦਾ ਕੰਮ ਕਰਦੇ ਇਹਨਾਂ ਦਾ ਰੇਡੀਮੇਡ ਦਾ ਬਹੁਤ ਵੱਡਾ ਬਿਜ਼ਨਸ ਹਨ ਨੂਰਪੁਰ ਵੇਦੀ ਵਿੱਚ ਜੀ ਤੇ ਘਟਣਾ ਕਿੰਨੇ ਵਜੇ ਦੀ ਹੈ ਇਹ ਰਾਤੀ ਤਕਰੀਬਨ 9 ਵਜੇ ਦੀ ਹੈ ਜੀ ਇਸ ਹੁਣ ਮੰਗ ਕੀ ਕਰ ਮੰਗ ਪ੍ਰਸ਼ਾਸਨ ਤੇ ਇਹੀ ਹੈ ਜੀ ਜਿਹੜੇ ਓਵਰਲੋਡ ਟਰੈਕਟਰ ਚੱਲਦੇ ਜਾਂ ਟਰੈਲੀਆਂ ਕੁਝ ਵੀ ਹੈ ਇਹਨਾਂ ਤੇ ਪ੍ਰਸ਼ਾਸਨ ਨੂੰ ਨੱਥ ਪਾਉਣੀ ਚਾਹੀਦੀ ਤੇ ਓਵਰਲੋਡ ਗੱਡੀਆਂ ਜਿਹੜੀਆਂ ਬੇ ਉਹ ਚੱਲਦੀਆਂ ਜੀ ਉਹ ਬੰਦ ਹੋਣੀਆਂ ਚਾਹੀਦੀਆਂ ਇਹ ਆਰਟੀਓ ਸਾਹਿਬ ਜਾਂ ਡੀਟੀਓ ਸਾਹਿਬ ਜਾਂ ਪ੍ਰਸ਼ਾਸਨ ਨੂੰ ਸਾਰੇ ਨੂੰ ਇਹ ਇਨਾਂ ਉੱਪਰ ਧਿਆਨ ਦੇਣਾ ਚਾਹੀਦਾ ਜੀ ਇਹ ਟੱਕਰ ਜਿਹੜੀ ਹੋਈ ਹੈ ਕਿਹੜੇ ਬਹਾਨਾ ਹੋਈ ਹੈ ਬਹਾਨਾ ਟਰੈਕਟਰ ਦਾ ਜੀ ਪਿੱਛੇ ਟਰੈਲੀ ਹੈ ਟਰੈਲੀ 'ਚ ਬਹੁਤ ਹੀ ਜ਼ਿਆਦਾ ਓਵਰਲੋਡ ਲੱਕੜੀ ਲੱਦੀ ਹੋਈ ਦੀ ਜੀ ਜਿਹਦੇ ਕਾਰਨ ਹੋਈ ਜੀ ਇਹ ਨਾ ਉਹਦੇ ਪਿੱਛੇ ਕੋਈ ਯਾਨੀ ਕਿ ਕੋਈ ਐਦਾਂ ਦੀ ਕੋਈ ਲਾਈਟਰ ਰਿਫਲੈਕਟਰ ਜਾਂ ਕੋਈ ਐਦਾਂ ਦੀ ਕੋਈ ਚੀਜ਼ਾਂ ਲਾਈਆਂ ਹੋਈਆਂ ਜਿਹਦੇ ਨਾਲ ਵੀ ਪਤਾ ਲੱਗ ਜੀ ਵੀ ਅੱਗੇ ਟਰੈਕਟਰ ਜਾ ਰਿਹਾ ਰਾਤ ਨੂੰ ਠੀਕ ਅਜੀ ਸਰ ਨਾਮ ਦੱਸੋ ਆਪਣਾ ਐਸ.ਆਈ. ਤਾਰਾ ਰਿਜਨਲ ਐਸ.ਐਚ.ਓ. ਫਾਣਾ ਮਛੂ ਦਾ ਸਰ ਇੱਕ ਐਕਸੀਡੈਂਟ ਦਾ ਮਾਮਲਾ ਕੀ ਹੈ ਜੀ ਇਹ 27 5 2024 ਨੂੰ ਨਾ ਇੱਕ ਟਰਾਲੀ ਔਰ i20 ਕਾਰ ਦਾ ਐਕਸੀਡੈਂਟ ਹੋਇਆ ਮਲੂੜ ਕਲਾਂ ਦੇ ਨੇੜੇ ਜਦੋਂ ਉਹ ਨਾ ਕੋਈ ਕਰੀਬ 9:00 ਦਾ ਟਾਈਮ ਸੀ ਇਹਦਾ ਫਾਦਰ ਪਿੱਛੇ ਪਿੱਛੇ i20 ਗੱਡੀ ਲੈ ਕੇ ਆ ਰਿਹਾ ਇਹਦਾ ਲੜਕਾ ਨਿਖਲ ਕੁਮਾਰ ਸ ਦਾ ਸੰਜੀਵ ਕੁਮਾਰ ਦਾ ਲੜਕਾ ਨਿਖਲ ਕੁਮਾਰ ਨਿਖਲ ਸ਼ਰਮਾ ਸ ਦਾ ਉਹ ਅੱਗੇ ਕੀ ਗੱਡੀ ਲੈ ਕੇ ਆਪਣੇ ਦੋਸਤਾਂ ਨਾਲ ਆਪਣੀ ਸ਼ੋਪਿੰਗ ਆਣ ਲਈ ਲੁਧਿਆਣਾ ਜਾ ਰਿਹਾ ਸੀ ਜਦੋਂ ਇਹ ਨਾ ਸਤੀ ਜਗ੍ਹਾ ਦੇ ਕੋਲ ਆਏ ਨਾ ਨਹਿਰ ਦੇ ਨਾਲ ਨਾਲ ਗੜੀ ਆਪਣੇ ਚੋਹਰ ਸਾਹਿਬ ਤੋਂ ਗੜੀ ਏ ਕڑی ਤਰ੍ਹਾਂ ਨਾਲ ਨੂੰ ਆ ਰਿਹਾ ਸੀ ਕੋੜਾ ਨੂੰ ਤੇ ਸਤੀਆਂ ਸਤੀਆਂ ਦੇ ਕੋਲ ਤੇ ਜਦੋਂ ਜਕਰ ਤੇਜ਼ ਰਫਤਾਰ ਨਾਲ ਮੁਰਗੋ ਟਾਲੀ ਲੱਕੜਾਂ ਦਾ ਲੋਡ ਸੀ ਜਿਹੜੇ ਮੋੱਚੇ ਤਕਰੀਬਨ 3-4 ਫੁੱਟ ਪਿੱਛੇ ਨੂੰ ਨਿਕਰੇ ਸੀ ਜਿਹੜੇ ਟੱਲੀ ਦੇ ਬਗਰ ਕੋਈ ਵੀ ਲੋਰ ਰੈਕਟਰ ਜਾਂ ਕੋਈ ਲਾਈਟ ਨਾ ਹੋਣ ਕਰਕੇ ਕੁਈ ਵੀ ਜਦੋਂ ਪਿੱਛੋਂ ਟੰਡਾ ਆਪਣੀ ਗੱਡੀ ਚ ਆ ਰਿਹਾ ਜਿੱਤ ਮਰੇ ਕੋਈ ਨਾ ਕਿਸਨ ਕਰਕੇ ਜਿਹੜੀ ਗੱਡੀ ਹੈ ਨਾ ਜੱਕ ਦਾਮ ਡਰਾਈਵਰ ਨੇ ਆਪਣੀ ਟੈਕਨੋ ਵਾਲੀ ਨੇ ਬ੍ਰੇਕ ਮਾਰੀ ਤੇ ਜਿਹੜੀ ਟਰਾਲੀ ਆ ਉਹ ਮੋਚਾਂ ਦੇ ਥੱਲੇ ਟਰਾਲੀ ਵਿੱਚ ਜਾ ਕੇ ਵੱਜੀ ਜਿਹਦੇ ਨਾਲ ਇੱਕ ਆਕਾਸ਼ਦੀਪ ਉਹ ਚੰਡੀਗੜ੍ਹ ਦਾਖਲਾ 32 ਚ ਤੇ ਜਿਹੜੇ ਦੂਸਰੇ ਵੀ ਆ ਡੈਡਵਾ ਆਪਣੇ ਨਿਕਲ ਨਿਕਲ ਸ਼ਰਮਾ ਸੀ ਸੰਜੀਵ ਦਾ ਲੜਕਾ ਮੂਰਪੁਰ ਵੇਦੀ ਤੋਂ ਉਹ ਵੀ ਜਦੋਂ ਫਪੂਲਾ ਡੈਡੀ ਆਪਣੇ ਰਾਗੀਰਾਂ ਦੀ ਮਦਦ ਨਾਲ ਲੈ ਕੇ ਆ ਰਿਹਾ ਸੀ ਉਹਦੀ ਰਸਤੇ ਵਿੱਚ ਡੈਥ ਹੋ ਗਈ ਸੀ ਜਿਹੜੀ ਡੈੱਡ ਬੋਡੀ ਅੱਜ ਸਿਵਲ ਹਸਪਤਾਲ ਮਛੂਰੇ ਚ ਪਈ ਹੈ ਜਿਹੜੀ ਕਾਰਵਾਈ ਅੰਡਰ ਸੈਕਸ਼ਨ ਐਫ ਆਈ ਆਰ ਨੰਬਰ 70 ਮਿਤੀ 22 5 24 ਅੰਡਰ ਸੈਕਸ਼ਨ 279 337 334 304 422 ਆਈ ਪੀ ਸੀ ਪੀ ਐਚ ਮੋਨ ਮਛੂਰਾ ਤੇ ਦਰਜ ਕਰਕੇ ਰਜਿਸਟਰ ਦਰਜ ਇਸੇ ਕਰਕੇ ਪੀਛੇ ਮੁਲਤਲੀ ਲੰਮੀ ਗਈ ਹੈ ਅਜੇ ਜਿਹੜਾ ਦੋਸ਼ੀ ਆ ਟਟਾਲੀ ਦਾ ਜਿਹੜਾ ਡਰਾਈਵਰ ਸੀ ਉਹ ਮੌਕੇ ਤੋਂ ਨਾਮ ਨੂੰ ਵਿਅਕਤੀ ਦੇ ਖਿਲਾਫ ਤਾਂ ਅਜੇ ਉਹਦੇ ਦੋਸ਼ੀ ਉਹ ਦੋਸ਼ੀ ਬਾਰੇ ਪਤਾ ਨਹੀਂ ਲੱਗ ਸਕਿਆ ਉਹਦੇ ਬਾ ਉਹਦੀ ਭਾਲ ਜਾਰੀ ਹੈ ਜਿਹੜੀ ਮੌਕੇ ਤੋਂ ਨਾ ਆਪਣਾ ਨੇਰੇ ਦਾ ਪੈਦਾ ਉਤੋਂਦਾ ਹੋਇਆ ਮੌਕੇ ਤੋਂ ਭਜਿਆ ਠੀਕ ਹੈ ਇੰਡੀਆ ਕ੍ਰਾਈਮ ਨਿਊਜ਼ ਜ਼ੁਲਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ